ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Friend Boutique ਮੁਕਤਸਰ ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਨੀਡਲ ਵਰਕ ਸਿਖਾਉਣਾ ਸਟਾਰਟ ਕਰ ਰਹੇ ਹਾਂ ਤੇ ਇਹ ਵੀਡੀਓਜ਼ ਨੂੰ ਤੋਂ ਸਿੱਖ ਕੇ ਤੁਸੀਂ ਆਪਦੇ ਸੂਟ ਆਪ ਤਿਆਰ ਕਰ ਸਕਦੇ ਹੋ, ਤੁਸੀਂ ਆਪਦੇ ਪੈਰਾਂ ਤੇ ਖੜੇ ਵੀ ਹੋ ਸਕਦੇ ਹੋ, ਆਪਦਾ ਕੰਮ ਸਟਾਰਟ ਕਰ ਸਕਦੇ ਹੋ। ਇਹਦੇ ਲਈ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਐਂਕਰ ਦੀਆਂ ਗੁੱਟੀਆਂ ਚਾਹੀਦੀਆਂ ਨੇ ਤੇ ਫਰੇਮ ਚਾਹੀਦਾ। ਆਪਾਂ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਕਿਹੜਾ ਕਿਹੜਾ ਮਟੀਰੀਅਲ ਲੈ ਕੇ ਬਹਿਣਾ ਤੇ ਇੱਕ ਕੱਪੜਾ ਚਾਹੀਦਾ, ਕਾਟਨ ਦਾ ਲੈ ਲਓ, ਭਾਵੇਂ ਤੁਸੀਂ ਕੋਈ ਜਾਰਜਟ ਦਾ ਲੈ ਲਓ, ਜੋ ਵੀ ਤੁਹਾਡੇ ਕੋਲ ਵੇਸਟ ਕੱਪੜਾ ਹੈਗਾ ਉਵੇਂ, ਹੈ ਨਾ। ਜਿਹੜਾ ਫਰੇਮ ਆ ਉਹਨੂੰ ਜਿਹੜਾ ਦੂਸਰਾ ਸਾਈਡ ਆ ਉਹਨੂੰ ਨੀਚੋਂ ਦੀ ਕਰਕੇ ਕੱਪੜੇ ਨੂੰ ਥੋੜ੍ਹਾ ਇਸ ਤਰੀਕੇ ਨਾਲ ਹਲਕੇ ਹੱਥਾਂ ਨਾਲ ਕੱਸ ਲੈਣਾ ਹੈਗਾ ਤੇ ਉਸ ਤੋਂ ਬਾਅਦ ਜਿਹੜਾ ਫਰੇਮ ਆ ਉਹਦੇ ਉੱਪਰ ਫਿਕਸ ਕਰ ਦੇਣਾ। ਥੋੜ੍ਹਾ ਲੂਜ਼ ਕਰਕੇ ਫਿਕਸ ਕਰਨਾ ਤਾਂ ਕਿ ਤੁਹਾਡਾ ਕੱਪੜਾ ਜਿਹੜਾ ਛਿੱਜੇ ਨਾ ਤੇ ਜਿਹੜਾ ਤੁਹਾਡਾ ਇਹ ਵਾਲਾ ਸਰਫੇਸ ਬਣੂਗਾ ਇਹਦੇ 'ਚ ਕੋਈ ਬਲ ਨਹੀਂ ਹੋਣਾ ਚਾਹੀਦਾ। ਹਲਕੇ ਹੱਥਾਂ ਨਾਲ ਇਹਨੂੰ ਖਿੱਚ ਕੇ ਤੁਸੀਂ ਆਪਦਾ ਜਿਹੜਾ ਹੈਗਾ ਸੈੱਟ ਕਰ ਲੈਣਾ। ਹੁਣ ਆਪਣੇ ਕੋਲ ਇੱਕ ਫਰੇਮ ਹੈ ਜਿਹੜਾ ਕੱਪੜੇ ਤੇ ਫਿਕਸ ਹੋ ਗਿਆ ਹੈਗਾ ਵਧੀਆ ਤਰੀਕੇ ਨਾਲ। ਹੁਣ ਤੁਸੀਂ ਕੋਈ ਵੀ ਪੈਨ ਜਾਂ ਪੈਨਸਲ ਲੈ ਕੇ, ਜਾਂ ਤੁਸੀਂ ਜੇ ਸੂਟ ਕੱਢਣਾ ਹੈਗਾ, ਪਹਿਲਾਂ ਤਾਂ ਤੁਸੀਂ ਸਿੱਖੋਗੇ, ਹੈ ਨਾ, ਤਾਂ ਡਰਾਅ ਕਰਨਾ ਪਹਿਲਾਂ ਆਪਾਂ ਛਾਪ ਲੈਣਾ, ਨਹੀਂ ਤਾਂ ਤਾਂ ਇੱਕ ਜਿਵੇਂ ਅੱਜ ਆਪਾਂ ਤੁਹਾਨੂੰ ਡੰਡੀਆਂ ਪਾਉਣੀਆਂ ਸਿਖਾਵਾਂਗੇ, ਹੈ ਨਾ। ਕੋਈ ਵੀ ਫੁੱਲ ਜਿਹੜਾ ਆਪਣਾ ਬਣਾਉਣਾ ਹੈਗਾ, ਕੋਈ ਵੀ ਫਲਾਵਰ ਬਣਾਉਣਾ, ਕੋਈ ਵੀ ਡਿਜ਼ਾਈਨ ਰੈਡੀ ਕਰਨਾ, ਉਹਦੇ ਵਿੱਚ ਆਪਾਂ ਨੂੰ ਡੰਡੀਆਂ ਬਣਾਉਣੀਆਂ ਪੈਂਦੀਆਂ, ਠੀਕ ਹੈ। ਉਹਦੇ ਵਿੱਚ ਐਵੇਂ ਡੰਡੀਆਂ ਬਣੀਆਂ ਹੁੰਦੀਆਂ ਨੇ, ਉਹਨੂੰ ਪੱਤੀਆਂ ਲੱਗੀਆਂ ਹੁੰਦੀਆਂ ਨੇ, ਹੈ ਨਾ, ਜਿਹੜੀਆਂ ਕਿ ਫੁੱਲ ਨੂੰ ਸ਼ੇਪ ਦਿੰਦੀਆਂ ਨੇ। ਜਿਵੇਂ ਆਹ ਆਪਾਂ ਰਫ ਜਿਹਾ ਇੱਕ ਡਰਾਅ ਕੀਤਾ ਹੈਗਾ। ਉਸ ਤੋਂ ਬਾਅਦ ਤੁਸੀਂ ਸੂਈ ਲੈਣੀ ਆ ਤੇ ਉਹਦੇ ਵਿੱਚ ਚਾਰ ਲੜਾ ਧਾਗਾ ਪਾਉਣਾ। ਜਿਵੇਂ ਆਪਾਂ ਗ੍ਰੀਨ ਕਲਰ ਦਾ ਹੀ ਸਿੱਖ ਰਹੇ ਹਾਂ ਤਾਂ ਆਪਾਂ ਗ੍ਰੀਨ ਧਾਗਾ ਲਵਾਂਗੇ। ਇਹਦੇ ਜਿਹੜੇ ਐਂਕਰ ਦੀਆਂ ਗੁੱਟੀਆਂ ਹੁੰਦੀਆਂ ਨਾ, ਇਹਦੇ ਛੇ ਲੜ ਹੁੰਦੇ ਨੇ ਤੇ ਆਪਾਂ ਲਾਉਣਾ ਹੈਗਾ ਚਾਰ ਲੜਾ ਧਾਗਾ। ਜੇ ਆਪਾਂ ਛੇ ਲੜਾ ਲਵਾਂਗੇ ਤਾਂ ਥੋੜ੍ਹਾ ਮੋਟਾ ਮੋਟਾ ਜਿਹਾ ਬਣ ਜਾਂਦਾ ਤੇ ਉਹ ਦੇਖਣ 'ਚ ਉਹਦੀ ਸਫਾਈ ਵੀ ਨਹੀਂ ਆਉਂਦੀ ਤੇ ਲੁੱਕ ਵੀ ਨਹੀਂ ਵਧੀਆ ਆਉਂਦੀ। ਸੂਈ ਦੇ ਵਿੱਚ ਪਾ ਲੈਣਾ। ਆਪਾਂ ਖੱਦਰ ਕੇਸਮੈਂਟ ਵਾਲੀ ਸੂਈ ਲਈ ਆ, ਇਸ ਤੋਂ ਪਤਲੇ ਨਖਾਰੇ ਵਾਲੀ ਵੀ ਤੁਸੀਂ ਲੈ ਸਕਦੇ ਹੋ, ਬਰੀਕ ਵੀ ਲੈ ਸਕਦੇ ਹੋ, ਜਿਹੜੀ ਹੈਗੀ ਹੈ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਕੋਈ ਐਵੇਂ ਪਰਟੀਕੂਲਰ ਨਹੀਂ ਹੈਗਾ ਵੀ ਇਸੇ ਸੂਈ ਨਾਲ ਹੀ ਵਰਕ ਹੋਊਗਾ, ਠੀਕ ਹੈ। ਸਾਰਿਆਂ ਨਾਲੋਂ ਪਹਿਲਾਂ ਆਪਾਂ ਸਿੱਖਦੇ ਹਾਂ ਡੰਡੀ ਟਾਂਕਾ। ਜਿੱਥੋਂ ਤੁਸੀਂ ਡਰਾਅ ਕੀਤਾ ਜਾਂ ਟਰੇਸ ਬਣਾਇਆ, ਉੱਥੋਂ ਸੂਈ ਨੂੰ ਤੁਸੀਂ ਕੱਢ ਲੈਣਾ, ਠੀਕ ਹੈ ਜੀ। ਅੱਜ ਆਪਾਂ ਡੰਡੀ ਟਾਂਕਾ ਸਿੱਖਾਂਗੇ। ਤਾਂ ਇਹਦੇ ਵਿੱਚ ਤੁਸੀਂ ਆਪਦੇ ਹੱਥ 'ਚ ਧਾਗਾ ਰੱਖ ਕੇ ਇੱਥੋਂ ਇਕੁਅਲ ਉਹਦੇ ਵਿੱਚੋਂ ਕੱਢਣਾ ਹੈਗਾ, ਜਿੰਨਾ ਇਕੁਅਲ ਡਿਸਟੈਂਸ ਹੈ ਜਿਹੜਾ ਰੱਖੀ ਜਾਣਾ ਤੇ ਗਾਂਹ ਗਾਂਹ ਕੱਢੀ ਜਾਣਾ ਇਸ ਤਰੀਕੇ ਨਾਲ। ਇਕੁਅਲ ਗੈਪ ਹੋਣਾ ਚਾਹੀਦਾ ਤੁਹਾਡੇ ਉਹਦੇ ਵਿੱਚ ਤਾਂ ਕਿ ਇਹ ਜਿਹੜੀ ਸਫਾਈ ਹੈ ਉਹ ਪ੍ਰੋਪਰ ਆਵੇ। ਇਸ ਤਰੀਕੇ ਨਾਲ ਆਪਾਂ ਜਿਹੜੀਆਂ ਡੰਡੀਆਂ ਨੇ, ਮੈਂ ਖੱਦਰ ਕੇਸਮੈਂਟ ਦੀ ਸੂਈ ਲਈ ਹੈ, ਤੁਸੀਂ ਬਰੀਕ ਸੂਈ ਵੀ ਲੈ ਸਕਦੇ ਹੋ। ਇਕੁਅਲ ਡਿਸਟੈਂਸ ਦੇ ਵਿੱਚ ਕੱਢਾਂਗੇ ਤੇ ਅੱਗੋਂ ਅੱਗੋਂ ਇਸ ਤਰੀਕੇ ਨਾਲ ਇੱਕ ਚੇਨ ਹੈ ਜਿਹੜੀ ਬਣ ਕੇ ਆਪਣੇ ਕੋਲੇ ਰੈਡੀ ਹੋ ਜੂਗੀ। ਕੋਈ ਵੀ ਸੂਟ ਕੱਢਣਾ ਹੋਵੇ, ਬੁਲੀਅਨ ਸਟਿਚ ਦਾ ਹੋਵੇ, ਸਿੰਧੀ ਬੂਟੀ ਦਾ ਹੋਵੇ, ਮਤਲਬ ਇਹ ਜਿਹੜਾ ਟਾਂਕਾ ਹੈ ਇਹ ਨੀਡਲ ਵਰਕ ਦੀ ਜਾਨ ਹੈ।
ਮਤਲਬ ਇਹਦੇ ਬਿਨਾਂ ਕੋਈ ਵੀ ਸੂਟ ਹੈ ਜਿਹੜਾ ਪੂਰਾ ਨਹੀਂ ਹੁੰਦਾ ਤੇ ਇਹਨੂੰ ਕੁਛ ਵੀ ਨਹੀਂ ਹੁੰਦਾ, ਜਿਵੇਂ ਮਰਜ਼ੀ ਵਾਸ਼ ਕਰੀ ਜਾਓ, ਹਨਾ, ਕੁਛ ਮਰਜ਼ੀ ਕਰੀ ਜਾਓ, ਜਿਵੇਂ ਮਰਜ਼ੀ ਵਾਸ਼ ਕਰੋ, ਵਾਸ਼ਿੰਗ ਮਸ਼ੀਨ 'ਚ ਵਾਸ਼ ਕਰੋ, ਇਹ ਟਾਂਕੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਇਹ ਉੱਧੜਦਾ ਨਹੀਂ, ਇਹਨੂੰ ਕੁਛ ਨਹੀਂ ਹੁੰਦਾ। ਤਾਂ ਇਸ ਤਰੀਕੇ ਨਾਲ ਤੁਸੀਂ ਇਹ ਜਿਹੜੀ ਡੰਡੀ ਹੈ ਉਹ ਬਣਾ ਲੈਣੀ ਹੈ। ਇਹ ਫਸਟ ਸਟੈਪ ਹੈ ਜੀ ਡੰਡੀ ਤੋਪੇ ਦਾ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਡੰਡੀ ਕੰਪਲੀਟ ਕਰਕੇ ਹੀ ਦਿਖਾ ਦਿੰਨੇ ਆ। ਆਪਾਂ ਜਿਹੜੀ ਵੀਡੀਓ ਹੈਗੀ ਆਪਣੀ ਇੰਸਟਾਗ੍ਰਾਮ ਤੇ, ਹਨਾ, ਉਹ ਵਾਲੀ ਆਪਣੀ ਦੋ ਮਿੰਟ ਤੋਂ ਜ਼ਿਆਦਾ ਪੈਂਦੀ ਨਹੀਂ ਹੁੰਦੀ, ਤਾਂ ਆਪਾਂ ਫੁੱਲ ਜਿਹੜੀ ਵੀਡੀਓ ਹੈ ਉਹ YouTube ਦਾ ਲਿੰਕ ਵੀ ਸ਼ੇਅਰ ਕਰਿਆ ਕਰਾਂਗੇ ਤੁਹਾਨੂੰ, ਉਹਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਸਾਰੀ ਵੀਡੀਓ ਤੁਸੀਂ ਦੇਖ ਸਕਦੇ ਹੋ। ਤਾਂ ਐਂਡ ਤੱਕ ਜਿੱਥੋਂ ਤੱਕ ਆਪਣਾ ਫਲਾਰ ਆਊਗਾ ਉੱਥੋਂ ਤੱਕ ਤੁਸੀਂ ਐਵੇਂ ਡੰਡੀ ਤੋਪੇ ਦੇ ਨਾਲ ਜਿਹੜੀ ਡੰਡੀ ਹੈ ਉਹਨੂੰ ਫਿਲ ਕਰ ਦੇਣਾ ਹੈਗਾ।
ਸੂਈ ਲਈ ਆ, ਇਸ ਤੋਂ ਪਤਲੇ ਨਖਾਰੇ ਵਾਲੀ ਵੀ ਤੁਸੀਂ ਲੈ ਸਕਦੇ ਹੋ, ਬਰੀਕ ਵੀ ਲੈ ਸਕਦੇ ਹੋ, ਜਿਹੜੀ ਹੈਗੀ ਹੈ ਤੁਸੀਂ ਉਹਨੂੰ ਯੂਜ਼।
ਠੀਕ ਹੈ ਜੀ, ਇਹ ਤਾਂ ਡੰਡੀ ਟਾਂਕੇ ਦੇ ਨਾਲ ਆਪਾਂ ਬਣਾਇਆ। ਜਿਹੜੀਆਂ ਸਾਈਡ ਵਾਲੀਆਂ ਨੇ, ਇੱਕ ਫਲਾਰ ਦੇ ਵਿੱਚ ਆਪਾਂ ਇੱਕ ਹੀ ਤਰ੍ਹਾਂ ਦੀ ਡੰਡੀ ਬਣਾਉਣ ਵਾਸਤੇ ਟਾਂਕਾ ਯੂਜ਼ ਕਰਾਂਗੇ, ਬਟ ਇੱਥੇ ਮੈਂ ਸਿਰਫ ਤੁਹਾਨੂੰ ਸਿਖਾ ਰਹੀ ਹਾਂ, ਤਾਂ ਆਪਾਂ ਇੱਥੇ ਡੰਡੀ ਹੈ ਜਿਹੜੀ ਦੋ ਤਿੰਨ ਤਰੀਕਿਆਂ ਨਾਲ ਬਣਾ ਸਕਦੇ ਹਾਂ। ਨੈਕਸਟ ਜਿਹੜੀ ਡੰਡੀ ਹੈਗੀ ਆ ਉਹ ਆਪਾਂ ਕੁੰਡੀ ਤੋਪੇ ਨਾਲ ਵੀ ਬਣਾ ਸਕਦੇ ਹਾਂ। ਕੁੰਡੀ ਤੋਪੇ ਨੂੰ ਆਰੀ ਵੀ ਕਹਿ ਦਿੰਦੇ ਨੇ, ਹਨਾ। ਜਿਵੇਂ ਐਂ ਇੱਕ ਕੋਰਨਰ 'ਚੋਂ ਸੂਈ ਕੱਢ ਕੇ ਉਹਦੇ ਉੱਪਰ ਦੀ ਧਾਗੇ ਨੂੰ ਕੀ ਕਰਨਾ, ਵਲਣਾ ਹੈਗਾ, ਤਾਂ ਤੁਸੀਂ ਅੱਗੇ ਐਵੇਂ ਕੁੰਡੀ ਬਣ ਜੂਗੀ ਆਪਣੇ ਕੋਲੇ। ਦੇਖੋ ਕਿੰਨੀ ਸੋਹਣੀ ਕੁੰਡੀ ਬਣ ਗਈ। ਤਾਂ ਕੁੰਡੀ ਦੇ ਵਿੱਚੋਂ ਹੀ ਫੇਰ ਧਾਗਾ ਚੱਕਣਾ, ਇਕੁਅਲ ਗੈਪ ਹੋਣਾ ਚਾਹੀਦਾ। ਜੇ ਇਕੁਅਲ ਗੈਪ ਆਊਗਾ ਤਾਂ ਹੀ ਤੁਹਾਡੇ ਸੂਟ ਦੇ ਉੱਤੇ ਸਫਾਈ ਆਊਗੀ, ਨਹੀਂ ਸਫਾਈ ਨਹੀਂ ਆਊਗੀ। ਆਹ ਦੇਖੋ, ਮੇਰੀ ਥੋੜ੍ਹੀ ਜਿਹੀ ਸੂਈ ਦਾ ਜਿਹੜਾ ਤਾਂ ਉਹ ਹੈ ਮੋਟਾ ਹੈ, ਦੂਜੀ ਸੂਈ ਮਿਲੀ ਨਹੀਂ। ਆਹ ਦੇਖੋ ਕਿੰਨੀ ਸੋਹਣੀ ਚੇਨ ਬਣ ਰਹੀ ਹੈ। ਤੇ ਜਿਹੜਾ ਧਾਗਾ ਉਹ ਚਾਰ ਲੜਾ ਰੱਖਣਾ, ਕਿਉਂਕਿ ਜੇ ਤੁਸੀਂ ਜ਼ਿਆਦਾ ਚੌੜਾ ਉਹ ਰੱਖੋਗੇ ਤਾਂ ਮੋਟਾ ਮੋਟਾ ਜਿਹਾ ਬਣ ਜਾਊਗਾ, ਉਹ ਸਫਾਈ ਨਹੀਂ ਆਉਣੀ। ਜੇ ਫਰੇਮ ਐ ਵਿੱਚ ਦੀ ਢਿੱਲਾ ਹੋ ਜੇ ਤਾਂ ਉਹਨੂੰ ਥੋੜ੍ਹਾ ਜਿਹਾ ਐਵੇਂ ਕੱਸ ਲਓ, ਕਿਉਂਕਿ ਜਿੰਨਾ ਤੁਹਾਡਾ ਫਰੇਮ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਤਾਂ ਹੀ ਆਊਗੀ, ਫਰੇਮ 'ਤੇ ਡਿਪੈਂਡ ਕਰਦਾ, ਹੈ ਨਾ। ਦੇਖੋ ਡੰਡੀ ਟਾਂਕੇ ਨਾਲ ਕਿੰਨੀ ਸੋਹਣੀ ਚੇਨ ਬਣ ਰਹੀ ਹੈ। ਇਹ ਵਾਲੀਆਂ ਪੱਤੀਆਂ ਜਿਹੜੀਆਂ ਤੁਸੀਂ ਇਸ ਡੰਡੀਆਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਚੇਨ ਨਾਲ ਹੀ ਆਪਾਂ ਤੁਹਾਨੂੰ ਇੱਕ ਹੋਰ ਡੰਡੀ ਬਣਾ ਕੇ ਦਿਖਾਉਣੇ ਆ। ਧਿਆਨ ਨਾਲ ਦੇਖਣਾ ਸੂਈ ਕਿੱਥੋਂ ਕੱਢਣੀ ਹੈ, ਜਮਾਂ ਜੜ ਚੋਂ ਸੂਈ ਕੱਢਣੀ ਹੈ ਤੇ ਅੱਗੇ ਥੋੜ੍ਹਾ ਜਿਹਾ ਅੱਗੋਂ ਜਾ ਕੇ ਧਾਗਾ ਕੱਪੜਾ ਚੱਕ ਕੇ ਅੱਗੋਂ ਮੋਰੀ ਕੱਢ ਲੈਣੀ ਹੈ ਤੇ ਉਹਦੇ ਉੱਪਰ ਦੀ ਥਰੈਡ ਘੁਮਾ ਕੇ ਫਿਰ ਅੱਗੇ ਕਰਨਾ ਕੰਮ। ਨੀਡਲ ਵਰਕ ਸੌਖਾ ਬਹੁਤ ਹੈ, ਥੋੜ੍ਹੀ ਮਿਹਨਤ ਮੰਗਦਾ, ਤੇ ਇਹਦੇ ਵਿੱਚ ਇਹ ਹੈ ਵੀ ਤੁਸੀਂ ਜੇ ਵਧੀਆ ਤਰੀਕੇ ਨਾਲ ਕੰਮ ਸਿੱਖ ਲੈਂਦੇ ਹੋ, ਕਰ ਲੈਂਦੇ ਹੋ, ਤੁਸੀਂ ਆਪਦੇ ਸੂਟ ਵੀ ਵਰਕ ਕਰ ਸਕਦੇ ਹੋ, ਕਿਉਂਕਿ ਹਰ ਇੱਕ ਕੋਲੇ ਫ੍ਰੀ ਟਾਈਮ ਤਾਂ ਹੁੰਦਾ ਹੀ ਆ।
ਜੀ, ਇਹ ਤਾਂ ਡੰਡੀ ਟਾਂਕੇ ਦੇ ਨਾਲ ਆਪਾਂ ਬਣਾਇਆ।
ਹਰ ਇੱਕ ਕੋਲੇ ਫ੍ਰੀ ਟਾਈਮ ਹੁੰਦਾ, ਤੁਸੀਂ ਉਹ ਫ੍ਰੀ ਟਾਈਮ ਨੂੰ ਕੰਜ਼ਿਊਮ ਕਰ ਸਕਦੇ ਹੋ, ਆਪਦੇ ਸੂਟ ਬਣਾ ਸਕਦੇ ਹੋ।
ਜਿਹੜੀਆਂ ਸਾਈਡ ਵਾਲੀਆਂ ਨੇ, ਇੱਕ ਪਰਾਤ ਦੇ ਵਿੱਚ ਆਪਾਂ
ਅਤੇ ਇੱਕ ਬਹੁਤ ਵਧੀਆ ਹੌਬੀ ਆ, ਜਿਹਦਾ ਕੰਮ ਕਰਕੇ ਤੁਹਾਨੂੰ ਖੁਸ਼ੀ ਮਿਲਦੀ ਹੈ ਨਾ, ਤੁਸੀਂ ਡਿਪਰੈਸ਼ਨ ਤੋਂ ਵੀ ਪਰੇ ਰਹਿੰਦੇ ਹੋ। ਡਿਪਰੈਸ਼ਨ ਤੋਂ ਬਚਣ ਵਾਸਤੇ ਇਹ ਸਾਰਿਆਂ ਨਾਲੋਂ ਬੈਸਟ ਵੇ ਹੈ ਵੀ ਤੁਸੀਂ ਆਪਦਾ ਜਿਹੜਾ ਫ੍ਰੀ ਟਾਈਮ ਆ ਉਹਨੂੰ ਇਹੋ ਜਿਹੇ ਕੰਮਾਂ 'ਤੇ ਕੰਜ਼ਿਊਮ ਕਰੋ, ਜਿਹਦੇ ਨਾਲ ਤੁਹਾਨੂੰ ਤੁਹਾਡੇ ਮਨ ਨੂੰ ਵੀ ਖੁਸ਼ੀ ਮਿਲੇ। ਸੂਟਾਂ ਨਾਲ ਤਾਂ ਵੈਸੇ ਵੀ ਕਹਿੰਦੇ ਬੁੜੀਆਂ ਦਾ ਜਿਹੜਾ ਡਿਪਰੈਸ਼ਨ ਆ ਉਹ ਦੂਰ ਹੋ ਜਾਂਦਾ, ਜੇ ਆਪੇ ਕੱਢ ਕੇ ਪਾਇਆ ਹੋਵੇ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗ ਫੀਲ ਹੁੰਦਾ। ਤਾਂ ਇਸ ਤਰੀਕੇ ਨਾਲ ਤੁਸੀਂ ਡੰਡੀ ਤੋਪੇ ਨਾਲ ਜਿਹੜੀਆਂ ਡੰਡੀਆਂ ਨੇ ਉਹ ਬਣਾ ਸਕਦੇ ਹੋ। ਠੀਕ ਹੈ ਜੀ, ਆਪਾਂ ਤੁਹਾਨੂੰ ਦੋ ਤਰੀਕੇ ਦੱਸੇ ਨੇ ਵੀ ਕਿਸ ਤਰੀਕੇ ਨਾਲ ਤੁਸੀਂ ਡੰਡੀ ਹੈ ਜਿਹੜੀ ਬਣਾ ਸਕਦੇ ਹੋ। Thank you. ਡੰਡੀ ਤੋਪੇ ਦੇ ਵਿੱਚ ਆਪਾਂ ਹੋਰ ਵੀ ਕਈ ਤਰੀਕਿਆਂ ਨਾਲ
ਬਣਾ ਸਕਦੇ ਹੋ। ਤੇ ਇੱਕ ਬਹੁਤ ਵਧੀਆ ਹੌਬੀ ਆ, ਜਿਹੜਾ ਕੰਮ ਕਰਕੇ ਤੁਹਾਨੂੰ ਖੁਸ਼ੀ ਮਿਲਦੀ ਹੈ ਨਾ, ਤੁਸੀਂ ਡਿਪਰੈਸ਼ਨ
ਨੇੜੇ ਕਰਦੇ, ਦਿਖਾ ਦੇ।
ਆਹ ਦੇਖੋ, ਡੰਡੀ ਤੋਪੇ ਨਾਲ ਆਪਾਂ ਦੋ ਤਰੀਕੇ ਨਾਲ ਡੰਡੀ ਬਣਾਉਣੀ ਸਿੱਖੀ ਹੈ, ਉਹਨੂੰ ਕਰ ਲਓ ਨਾ।
ਤੋਂ ਵੀ ਪਰੇ ਰਹਿੰਦੇ ਹੋ। ਡਿਪਰੈਸ਼ਨ ਤੋਂ ਬਚਣ ਵਾਸਤੇ ਇਹ ਸਾਰਿਆਂ ਨਾਲੋਂ ਬੈਸਟ ਵੇ ਹੈ ਵੀ ਤੁਸੀਂ ਆਪਦਾ।
ਅਤੇ ਡੰਡੀ ਹੈ ਜਿਹੜੀ ਇੱਕ ਆਪਾਂ ਸਿੱਧੀ ਡੰਡੀ ਟਾਂਕੇ ਨਾਲ ਸਿੱਖੀ ਹੈ, ਇੱਕ ਆਪਾਂ ਕੁੰਡੀ ਤੋਪੇ ਨਾਲ ਸਿੱਖੀ ਹੈ। ਕੋਈ ਵੀ ਡਿਜ਼ਾਈਨ ਹੋਵੇ ਉਹਨੂੰ ਤੁਸੀਂ ਜਦੋਂ ਬਣਾਉਣਾ, ਕੋਈ ਵੀ ਟਰੇਸ ਤੁਸੀਂ ਬਣਾਉਣੇ ਹੋ, ਉਹਦੇ ਵਿੱਚ ਡੰਡੀ ਟਾਂਕਾ, ਕੁੰਡੀ ਟਾਂਕਾ, ਇਹ ਚੀਜ਼ਾਂ ਯੂਜ਼ ਕਰਕੇ ਤੁਸੀਂ ਜਿਹੜੀਆਂ ਡੰਡੀਆਂ ਪੱਤੀਆਂ ਨੇ ਉਹ ਬਣਾ ਸਕਦੇ ਹੈਗੇ ਹੋ ਬਹੁਤ ਚੰਗੇ ਤਰੀਕੇ ਨਾਲ। ਇਹਨਾਂ ਦੀ ਪ੍ਰੈਕਟਿਸ ਕਰਨੀ ਹੈ, ਜਿੰਨੇ ਵਾਰੀ ਤੁਸੀਂ ਬਣਾ ਕੇ ਦੇਖੋਗੇ ਉਨੀ ਜ਼ਿਆਦਾ ਤੁਹਾਡੀ ਸਫਾਈ ਆਊਗੀ।